ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੋਟਰਾਂ ਦੀ ਜਿਹੜੀ ਲਾਈਟ ਆ ਵਧੀਆ ਆਉਣ ਦੇ ਕਾਰਨ ਨਹਿਰਾਂ ਕੱਸੀਆਂ ਦੇ ਵਿੱਚ ਜਿਹੜੇ ਪਾਣੀ ਆ, ਝੋਨਾ ਕਿਸੇ ਦਾ ਵੀ ਜਿੱਥੇ ਵੀ ਲੱਗਿਆ, ਭਾਵੇਂ ਖੱਸੜ ਰੇਤੇ ਵਿੱਚ ਵੀ ਲੱਗਿਆ ਹੋਇਆ ਨਾ, ਉੱਥੇ ਵੀ ਪਾਣੀ ਖੜ੍ਹੇ ਆ। ਤੇ ਨਹੀਂ ਤੇ ਝੋਨਾ ਅਗਲਾ ਲਾਉਂਦਾ ਜਾਂਦਾ ਹੁੰਦਾ ਸੀ ਤੇ ਨਾਲ ਹੀ ਲੇਬਰਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਸੀ ਕਿ ਪਾਣੀ ਲੱਗਦੇ ਨਹੀਂ ਸੀ ਹੁੰਦੇ, ਵਾਹਣ ਖਾਲੀ ਹੋ ਜਾਂਦੇ ਸੀ ਤੇ ਗੰਦ ਹੋ ਜਾਂਦਾ ਸੀ। ਜਦੋਂ ਹੁਣ ਵਾਹਣਾਂ 'ਚ ਪਾਣੀ ਫਿਰਦਾ, ਆਟੋਮੈਟਿਕ ਹੀ ਗੰਦ ਜਿਹੜਾ ਘੱਟ ਹੋਏਗਾ ਤੇ ਫਸਲਾਂ ਜਿਹੜੀਆਂ ਵੀ ਲਾਈ ਜਾਂਦੇ, ਝੋਨੇ ਜਿਵੇਂ ਲੱਗੀ ਜਾਂਦੇ ਆ, ਕੁਦਰਤੀ ਖੇਡ ਆ, ਉੱਤੋਂ ਮੌਸਮ ਵੀ ਠੀਕ ਰਹੇ ਨੇ ਤੇ ਨਹਿਰਾਂ ਕੱਸੀਆਂ ਤੇ ਮੋਟਰਾਂ ਦਾ ਪਾਣੀ ਵਾਧੂ ਹੋਣ ਦੇ ਕਾਰਨ ਜਿਹੜੀ ਗੰਦ ਦੀ ਪ੍ਰੋਬਲਮ ਉਹ ਵੀ ਐਤਕੀ ਘੱਟ ਹੋਊਗੀ ਤੇ ਝੋਨੇ ਜਿਹੜੇ ਲੱਗ ਰਹੇ ਨੇ ਉਸ ਨਾਲ ਦੀ ਨਾਲ ਚੱਲੀ ਜਾਂਦੇ ਆ। ਤੇ ਬਹੁਤ ਸੋਹਣਾ ਸਿਸਟਮ ਆ ਜਿਹੜਾ, ਸਰਕਾਰ ਦਾ ਵੀ ਧੰਨਵਾਦ ਜਿਨ੍ਹਾਂ ਨੇ ਲਾਈਟ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ। ਤੇ ਨਹਿਰਾਂ ਕੱਸੀਆਂ ਦੇ ਵਿੱਚ ਵੀ ਪਾਣੀ ਫੁੱਲ ਆ ਰਿਹਾ ਤੇ ਰੋਜ਼ ਹੁਣ ਪੋਸਟਾਂ ਵੇਖੀ ਦੀਆਂ, ਕਿਤੋਂ ਆ ਰਹੀ, ਕੋਈ ਕਿਤੋਂ ਸੰਗਰੂਰ ਦੇ ਵਿੱਚੋਂ ਆ ਰਹੀ ਆ, ਕੋਈ ਲੁਧਿਆਣੇ ਜ਼ਿਲ੍ਹੇ ਦੀਆਂ ਆਈ ਜਾਂਦੀਆਂ, ਨਵੇਂ ਸੂਏ ਕੱਸੀਆਂ ਬਣੇ ਨੇ। ਆਖਰ ਉਹ ਵੀ ਵਾਧੂ ਪਾਣੀ ਦਿੱਤਾ ਨਾ, ਉੱਥੇ ਵੀ ਪਾਣੀ ਦੇਣ ਦੇ ਬਾਵਜੂਦ ਵੀ ਆਪਣੇ ਨਹਿਰਾਂ 'ਚ ਪਾਣੀ ਫੁੱਲ ਆਈ ਜਾਂਦਾ। ਤੇ ਨਾ ਹੀ ਹੁਣ ਐਤਕੀ ਰੌਲਾ ਪਿਆ ਵੀ ਯਾਰ ਕੋਲਾ ਮੁੱਕ ਗਿਆ। ਇਹ ਤੁਸੀਂ ਸਾਰੇ ਜਾਣੀ ਜਾਣੋ ਵੀ ਅੱਗੇ ਨਹੀਂ ਤੇ ਇਹਨਾਂ ਦਿਨਾਂ 'ਚ ਚਾਂ ਕਾਂ ਬਾਂ ਹੋਈ ਜਾਂਦੀ ਸੀ, ਜਿਵੇਂ ਆਂਹਦੇ ਨਾ ਉਹ ਚੀਕਾਂ ਮਾਰੀ ਜਾਂਦੇ ਹੁੰਦੇ ਸੀ, ਕੋਲਾ ਮੁੱਕ ਗਿਆ, ਕੋਲਾ ਮੁੱਕ ਗਿਆ। ਪਰ ਐਤਕੀ ਕਿਸੇ ਨੇ ਨਹੀਂ ਸੁਣਿਆ 2-3 ਸਾਲਾਂ ਦੇ ਵਿੱਚ ਵੀ ਕੋਲਾ ਮੁੱਕ ਗਿਆ। ਤੇ ਫਸਲਾਂ ਸੋਹਣੀਆਂ ਖੜ੍ਹੀਆਂ ਤੇ ਧੰਨਵਾਦ ਮਾਨ ਸਰਕਾਰ ਦਾ।